ਜਿੰਨੀਆਂ ਵੀ ਰਿਸ਼ਤੀਆਂ ਹੋਣਗੀਆਂ ਜਿਸ ਕਿਸੇ ਕੋਈ ਨਜ਼ਰ ਆਉਂਦੀ ਹੈ ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਹੈ ਅੱਜ ਜੀ ਸਵੇਰੇ ਮੈਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ ਮੈਂ ਸੋਚ ਰਿਆ ਸੀ ਮੇਰੇ ਕੋਲੇ ਅਫਸਰ ਮੈਨੂੰ ਬੁਲਾਏ ਹੋਏ ਸੀਗੇ ਨਾਲ ਹੀ ਰਹਿੰਦੇ ਅਫਸਰ ਕਿਉਂਕਿ ਮੁੱਖ ਮੰਤਰੀ ਜਦੋਂ ਚੱਲਦਾ ਅਫਸਰ ਨਾਲ ਚੱਲਦੇ ਨੇ ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਪੈ ਸਕਦਾ ਤੇ ਜਿੰਨੀਆਂ ਵੀ ਰਿਸ਼ਤੀਆਂ ਹੋਣਗੀਆਂ ਜਿਸ ਕਿਸਮ ਦੀ ਵੀ ਰਿਸ਼ਤੇ ਹੋਣਗੇ ਸਾਰਿਆਂ ਤੋਂ ਐਨਓਸੀ ਖਤਮ ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭਾਜ ਜਾਂਦੇ ਨੇ ਤੁਹਾਨੂੰ ਲੀਡਰਾਂ ਦੇ ਬਸ ਪਾ ਜਾਂਦੇ ਨੇ ਵੀ ਦਿਓ ਤਰਨਾ ਇੱਥੇ ਸੀਵਰੇਜ ਪਾਓ ਜੀ ਕਲੋਨੀ ਇਲੀਗਲ ਹੈ ਦਿਓ ਤਰਨਾ ਇੱਥੇ ਬਿਜਲੀ ਪਾਓ ਦਿਓ ਜੀ ਦਿਓ ਤਰਨਾ ਮੀਟਰ ਨਹੀਂ ਲੱਗ ਰਹੇ ਠੀਕ ਹੈ ਤੂੰ ਪਹਿਲਾਂ ਜੋ ਕਰਕੇ ਕਰਗੇ ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ ਪਰ ਜਿਹੜੇ ਪਹਿਲਾਂ ਕਲੋਨੀਆ ਚ ਪਲਾਟ ਲੈ ਕੇ ਗਰੀਬ ਲੈ ਕੇ ਕੋਈ ਪੈਸਾ ਥੋੜਾ ਤਾਂ ਪੈਸਾ ਲੱਗ ਗਿਆ ਨਾ ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ ਕੋਈ ਗੱਲ ਨਹੀਂ 2 4 5 10 50 100 ਕਲੋਨੀਆ ਵਾਲਿਆਂ ਨੂੰ ਵੀ ਫਾਇਦਾ ਹੋ ਜੂ ਮੇਰੀ ਇਲੀਗਲ ਕਲੋਨੀ ਵੇਚ ਗਈ ਚਲੋ ਕੋਈ ਨਹੀਂ ਖੁਸ਼ ਹੋ ਲੈ 5 ਦਿਨ 10 ਦਿਨ ਮਹੀਨਾ 2 ਮਹੀਨੇ ਅਗਲੀ ਅਗਲੀ ਵੀ ਕੱਟੂਗਾ ਫਿਰ ਆਉਣਾ ਤਾਂ ਆਉਣਾ ਤਾਂ ਫਿਰ ਪੁળા ਦੇ ਹੇਠ ਹੀ ਹੈ ਪਾਣੀ ਨੇ ਨਾ ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਹੀ ਇਲੀਗਲ ਕੱਟੀ ਹੋਈ ਹੈ